ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੇ ਬਦਰੋ ਸੁਨੇ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੇ ਮਹਿਮਾ ਜੋ ਤੁਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਨੇ ਮਾਝ ਰਾਗ ਦੇ ਵਿੱਚ ਇੱਕ ਸੌ ਸੈਂਤੀ ਨੰਬਰ ਅੰਗ ਤੱਕ ਜੋ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ, ਉਸ ਦੇ ਸੰਖੇਪ ਵਿਆਖਿਆ, ਸੰਖੇਪ ਸ਼ਬਦਾਰਥ ਸਰਵਣ ਕੀਤੇ। ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਉਸ ਤੋਂ ਅੱਗੇ ਜੋ ਗੁਰਬਾਣੀ ਹੈ, ਮਾਝ ਦੀ ਰਾਗ, ਮਾਝ ਰਾਗ ਦੀ ਜੋ ਵਾਰ ਹੈ, ਉਹ ਸ਼ੁਰੂ ਹੁੰਦੀ ਹੈ। ਉਸ ਤੇ ਕਿਰਪਾ ਕਰੋ, ਆਪਾਂ ਉਸ ਤੋਂ ਸ਼ੁਰੂ ਕਰਕੇ ਸ਼ਬਦਾਰਥ ਜਿੱਥੋਂ ਤੱਕ ਗੁਰੂ ਮਹਾਰਾਜ ਦਾ ਹੁਕਮ ਹੈ, ਉੱਥੋਂ ਤੱਕ ਆਪਾਂ ਸ਼ਬਦਾਰਥ ਸੰਖੇਪ ਵਿਆਖਿਆ ਕਰ ਲਈਏ ਜੀ। ਵਾਰ ਮਾਝ ਕੀ ਤਥਾ ਸ਼ਲੋਕ ਮਹੱਲਾ ਪਹਿਲਾ। ਇਹ ਮਾਝ ਰਾਗ ਦੀ ਵਾਰ ਹੈ ਤੇ ਸ਼ਲੋਕ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦੁਆਰਾ ਉਚਾਰੇ ਗਏ ਨੇ। ਉਹ ਗੁਰਬਾਣੀ ਹੈ ਤੇ ਇਸ ਗੁਰਬਾਣੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਇੱਕ ਸੌ ਸੈਂਤੀ ਤੇ ਦਰਜ ਕੀਤਾ ਹੈ, ਵਰਣਨ ਕੀਤਾ ਹੈ ਜੀ। ਮਲਕ ਮਰੀਦ ਤਥਾ ਚੰਦਰੜਾ ਸੋਹੀਆਂ ਕੀ ਧੁਨੀ ਗਾਵਣੀ। ਇਹ ਮਲਕ ਮਰੀਦ, ਇਹ ਜਿਹੜੇ ਪਿੱਛੇ ਦੋ ਬਾਦਸ਼ਾਹ ਹੋਏ ਨੇ, ਇਹਨਾਂ ਦੀ ਆਪੋ ਵਿੱਚ ਚੰਦਰੜਾ ਦੀ ਸੋਹੀਆਂ ਦੀ ਆਪੋ ਦੀ ਜੰਗ ਹੋਈ ਤੇ ਜੋ ਜੰਗ ਸੀ ਨਾ ਜਿਹੜੀ, ਉਹਦੀ ਢਾਡੀਆਂ ਨੇ ਵਾਰ ਲਿਖੀ, ਢਾਡੀ ਵਾਰ ਗਾਉਂਦੇ ਸੀ। ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਦੋਂ ਵਾਰਾਂ ਤੇ ਧੁਨੀਆਂ ਚੜਾਈਆਂ ਨਾ, ਉਦੋਂ ਹੁਕਮ ਕੀਤਾ ਸੀ ਕਿ ਜਿਸ ਤਰ੍ਹਾਂ ਉਹ ਵਾਰ ਗਾਈ ਗਈ, ਜਿਹੜੀ ਤਰਜ਼ ਤੇ, ਜਿਹੜੀ ਟੋਨ ਤੇ, ਜਿਹੜਾ ਜਿਸ ਤਰ੍ਹਾਂ ਵੀ ਉਹ ਵਾਰ ਗਾਈ ਗਈ ਹੈ ਨਾ, ਮਲਕ ਮੁਰੀਦ ਤੇ ਚੰਦਰੜਾ ਸੋਹੀਆਂ ਦੀ ਇਹ ਜਿਹੜੀ ਵਾਰ ਹੈ ਆਪਣੇ ਮਾਝ ਦੀ, ਇਸ ਨੂੰ ਉਸ ਤਾਲ ਤੇ ਉਸ ਰਾਗ ਦੇ ਵਿੱਚ ਗਾਇਨ ਕਰਨਾ ਹੈ ਜੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਇੱਕ ਅਕਾਲ ਪੁਰਖ ਵਾਹਿਗੁਰੂ, ਇੱਕ ਓੰਕਾਰ, ਇੱਕ ਅਕਾਲ ਪੁਰਖ ਵਾਹਿਗੁਰੂ ਸਰਬ ਵਿਆਪਕ ਹੈ, ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਸਾਰੀ ਸ੍ਰਿਸ਼ਟੀ ਵਿੱਚ ਰਮਿਆ ਹੋਇਆ ਹੈ, ਸਾਰੀ ਸ੍ਰਿਸ਼ਟੀ ਉਹਦੇ ਹੁਕਮ ਵਿੱਚ ਚੱਲਦੀ ਹੈ। ਸਤਨਾਮ ਉਸ ਦਾ ਨਾਮ ਸੱਚਾ ਹੈ। ਕਰਤਾ ਪੁਰਖ ਉਹ ਕਰਨ ਵਾਲਾ ਏਕ ਹੈ, ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇੱਕੋ ਹੀ ਪੁਰਖ ਹੈ ਇੱਕ ਜਗ ਦੇ ਜਗਤ ਦੇ ਵਿੱਚ, ਬਾਕੀ ਸਭ ਅਸੀਂ ਉਸ ਦੀਆਂ ਇਸਤਰੀਆਂ ਹਾਂ। ਤੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਉਸ ਦੀ ਕਰਤੇ ਕੀ ਜਿਹੜੀ ਮਿੱਤ ਆ ਨਾ, ਉਹਨੂੰ ਗੁਰੂ ਦੀ ਕਿਰਪਾ ਦੇ ਨਾਲ ਜਾਣਿਆ ਜਾਂਦਾ ਹੈ ਜੀ। ਸ਼ਲੋਕ ਮਹੱਲਾ ਪਹਿਲਾ। ਇਹ ਜਿਹੜਾ ਸ਼ਲੋਕ ਆ, ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜਿਹੜੇ ਨੇ, ਉਹਨਾਂ ਦੀ ਰਸਨਾ ਤੋਂ ਉਚਾਰਿਆ ਹੋਇਆ ਸ਼ਲੋਕ ਹੈ। ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਨੇ ਇਹ ਜਿਹੜੀ ਵਾਰ ਆ, ਇਸ ਤੇ ਪਹਿਲਾ ਸ਼ਲੋਕ ਆ ਜਿਹੜਾ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਉਚਾਰੀ ਗਈ ਗੁਰਬਾਣੀ ਲਿਖੀ ਹੈ ਜੀ। ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਹਿ ਲੋਏ, ਅਮਨ ਅਮਰ ਪਦਾਰਥ ਨਾਨਕਾ, ਮਨ ਮਾਨੈ ਸੁਖ ਹੋਏ। ਗੁਰੂ ਹੀ ਦਾਤਾ ਹੈ। ਗੁਰੂ ਜਿਹੜਾ ਘਰ ਦੇ ਵਿੱਚ ਰੋਸ਼ਨੀ ਕਰਦਾ ਤੇ ਗੁਰੂ ਦੀਪਕ ਹੈ, ਤੇ ਜਿਹੜੀ ਲੋਆ ਰੋਸ਼ਨੀ ਹੈ ਇਹ ਗੁਰੂ ਦੀ ਕਿਰਪਾ ਨਾਲ ਹੁੰਦੀ ਹੈ। ਗੁਰੂ ਗੋ ਰੂ, ਗੋ ਦਾ ਅਰਥ ਹੈ ਹਨੇਰਾ ਤੇ ਰੂ ਦਾ ਅਰਥ ਹੈ ਰੋਸ਼ਨੀ। ਤੇ ਜਿਹੜਾ ਤੁਹਾਡੇ ਹਨੇਰੇ ਘਰ ਦੇ ਵਿੱਚ ਰੋਸ਼ਨੀ ਕਰ ਦੇਵੇ ਉਹ ਗੁਰੂ ਹੁੰਦਾ ਹੈ। ਕਈ ਤਰ੍ਹਾਂ ਦੇ ਗੁਰੂ ਹੁੰਦੇ ਹਨ, ਜਿਹੜੇ ਕੰਮ ਕਿਸੇ ਤੋਂ ਸਿੱਖਦੇ ਨੇ ਉਹ ਵੀ ਆਪਣਾ ਗੁਰੂ ਧਾਰਨ ਕਰ ਲੈਂਦੇ ਨੇ। ਕੋਈ ਇੱਟਾਂ ਲਾਉਣੀਆਂ ਸਿੱਖਿਆ, ਕੋਈ ਲੱਕੜ ਦਾ ਕੰਮ ਸਿੱਖਿਆ, ਤੇ ਜੇ ਕੰਮ ਉਹ ਚੰਗਾ ਨਾ ਨਾ ਕਰੇ, ਉਹਨੂੰ ਕਹਦੇ ਕਿਹੜਾ ਤੇਰਾ ਗੁਰੂ, ਕਿਹੜਾ ਤੇਰਾ ਉਸਤਾਦ ਸੀ, ਕਿਹਨੇ ਤੈਨੂੰ ਸਿਖਾਇਆ ਹੈ। ਇਸ ਕਰਕੇ ਗੁਰੂ ਜਿਨ੍ਹਾਂ ਦਾ ਅੰਧਲਾ ਸਿੱਖ ਵੀ ਅੰਧਲੇ ਕਰਮ ਕਰੇਨ, ਉਹ ਕੂੜ ਕਸੱਤ ਕਮਾਵਦੇ ਨੇ ਤੇ ਝੂਠੋ ਝੂਠ ਬਲੇਨ। ਸਾਡਾ ਗੁਰੂ ਪੂਰਾ ਹੈ। ਇਸ ਕਰਕੇ ਸਾਡੇ ਗੁਰੂ ਨੇ ਸਾਡੇ ਹਿਰਦੇ ਵਿੱਚ ਰੋਸ਼ਨੀ ਕਰ ਦਿੱਤੀ ਤੇ ਅਸੀਂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਇਹ ਜਾਣ ਗਏ ਕਿ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਉਹ ਇੱਕ ਹੈ। ਏਕ ਹੀ ਕੀ ਸੇਵ ਸਾਧ ਹੀ ਕੋ ਗੁਰਦੇਵ ਏਕ, ਦੂਸਰੋ ਨਾ ਔਰ ਕੋਈ ਭੂਲ ਭਰਮ ਮਾਨਬੋ। ਇਸ ਕਰਕੇ ਅਸੀਂ ਹੋਰ ਕਿਸੇ ਨੂੰ ਮੰਨਦੇ ਹੀ ਨਹੀਂ, ਹੋਰ ਕਿਸੇ ਨੂੰ ਜਾਣਦੇ ਨਹੀਂ। ਤੇ ਉਹ ਗੁਰੂ ਨੇ ਸਾਡੇ ਹਿਰਦੇ ਦੇ ਵਿੱਚ, ਸਾਡੇ ਮਨ ਦੇ ਵਿੱਚ ਪ੍ਰਕਾਸ਼ ਕਰ ਦਿੱਤਾ ਤੇ ਸਾਨੂੰ ਇਹ ਸਾਰਾ ਕੁਝ ਦਿਸ ਪਿਆ ਜੀ। ਅਮਰ ਪਦਾਰਥ ਨਾਨਕਾ ਮਨ ਮਾਨੈ ਸੁਖ ਹੋਏ।
ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜਾ ਨਾਮ ਆ ਨਾ, ਇਹ ਅਮਰ ਪਦਾਰਥ ਹੈ। ਜਦੋਂ ਅਸੀਂ ਮਨ ਕਰਕੇ ਮੰਨ ਲੈਂਦੇ ਆ ਨਾ, ਫਿਰ ਸਾਨੂੰ ਸੁੱਖ ਸਾਰੇ ਪ੍ਰਾਪਤ ਹੋ ਜਾਂਦੇ ਆ। ਤੇ ਨਾ ਦੁੱਖ ਨਾ ਭੁੱਖ, ਤੇ ਨਾ ਨਹੁ ਨਾ ਕਹੀਏ, ਤੇ ਨਾ ਰੱਖੋ। ਜਿਹੜੇ ਜਿੰਨੇ ਵੀ ਗੁਰਮੁਖ ਪਿਆਰੇ ਆ, ਜਿਹੜੇ ਨਾਮ ਸੁਣਿਆ ਮੰਨਿਆ ਮਨ ਕੀਤਾ ਭਾਉ, ਜਿਨ੍ਹਾਂ ਨੇ ਮਨ ਸੁਣਿਆ ਨਾ ਨਾਮ ਮੰਨਿਆ ਤੇ ਮਨ ਦੇ ਵਿੱਚ ਭਾਵਨਾ ਬੰਨ੍ਹ ਲਈ ਹੈ, ਅੰਤਰਗਤ ਤੀਰਥ ਮਲ ਨਹਾਓ, ਉਹ ਮਨ ਦੇ ਅੰਦਰ ਹੀ ਤੀਰਥਾਂ ਦੇ ਇਸ਼ਨਾਨ ਕਰੀ ਜਾਂਦੇ। ਉਹਨਾਂ ਨੂੰ ਵਾਰ-ਵਾਰ ਲੱਖਾਂ ਤੀਰਥਾਂ ਤੇ ਅਨੇਕਾਂ ਤੀਰਥਾਂ ਤੇ ਭਟਕਣਾ ਨਹੀਂ ਪੈਂਦਾ। ਉਹਨਾਂ ਦੇ ਮਨ ਦੇ ਵਿੱਚ ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋਈ ਕਹੇ ਪਿੱਛੇ ਪਛਤਾਏ। ਜਦੋਂ ਮਨ ਕਰਕੇ ਮੰਨ ਲਿਆ ਹੈ ਨਾ, ਫਿਰ ਉਹਨਾਂ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਜੀ। ਮਹੱਲਾ ਪਹਿਲਾ। ਪਹਿਲੇ ਪਿਆਰ ਲਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ। ਇਸ ਜਿਹੜਾ ਇੱਕ ਇਨਸਾਨ ਆ ਨਾ, ਇਹਦੀ ਸਾਰੀ ਅਵਸਥਾ ਬਚਪਨ ਤੋਂ ਲੈ ਕੇ ਤੇ ਬੁਢਾਪੇ ਤੱਕ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਇਸ ਸ਼ਲੋਕ ਦੇ ਵਿੱਚ ਵਰਣਨ ਕੀਤੀ ਹੈ। ਮਹੱਲਾ ਪਹਿਲਾ। ਪਹਿਲੇ ਪਿਆਰ ਲੱਗਾ ਥਣ ਦੁੱਧ। ਪਹਿਲਾਂ ਤਾਂ ਜਿਹੜਾ ਬੱਚਾ ਜੰਮਦਾ ਉਹਨਾਂ ਨੂੰ ਮਾਤਾ ਦੇ ਦੁੱਧ ਨਾਲ ਪਿਆਰ ਹੁੰਦਾ, ਉਹ ਮਾਤਾ ਦਾ ਦੁੱਧ ਪੀਂਦਾ, ਉਸ ਨਾਲ ਪਿਆਰ ਹੁੰਦਾ। ਦੂਜਾ ਮਾਇਆ ਬਾਪ ਕੀ ਸੁੱਧ। ਜੋ ਦੂਜੀ ਅਵਸਥਾ ਆਉਂਦੀ ਹੈ ਨਾ, ਫਿਰ ਪਤਾ ਲੱਗ ਜਾਂਦਾ ਵੀ ਮਾਂ ਕੌਣ ਆ ਤੇ ਮੇਰਾ ਬਾਪ ਕੌਣ ਹੈ। ਇਹ ਫਿਰ ਬੀਬੀਆਂ ਕਹਿਣ ਲੱਗੇ ਕਿ ਬੱਚਾ ਸਵਾ ਮਹੀਨੇ ਤੋਂ ਬਾਅਦ ਪੱਗ ਪਛਾਣਨ ਲੱਗ ਪੈਂਦਾ ਤੇ ਪਤਾ ਲੱਗ ਜਾਂਦਾ ਮੇਰਾ ਬਾਪ ਕੌਣ ਆ। ਤੀਜੇ ਭਇਆ ਭਾਬੀ ਬੇਬ। ਜਦੋਂ ਤੀਜੀ ਅਵਸਥਾ ਆਉਂਦੀ ਹੈ, ਫਿਰ ਭਾਬੀ, ਬੇਬੇ, ਦਾਦੀ, ਦਾਦਾ ਉਹਨਾਂ ਬਾਰੇ ਗਿਆਨ ਆ ਜਾਂਦਾ ਬੱਚੇ ਨੂੰ। ਚੌਥਾ ਪਿਆਰ ਉਪੰਨੀ ਖੇਡ। ਜਦੋਂ ਚੌਥੀ ਅਵਸਥਾ ਆਉਂਦੀ ਹੈ ਨਾ, ਬੱਚਾ ਜਰਾ ਕੁ ਵੱਡਾ ਹੋਣ ਲੱਗਦਾ ਤੇ ਉਹਨੂੰ ਖੇਡ ਪਿਆਰੀ ਹੋ ਜਾਂਦੀ ਹੈ। ਉਹ ਬਹੁਤ ਖੇਡਦਾ, ਖਿਡੌਣਿਆਂ ਦੇ ਨਾਲ ਖੇਡਦਾ, ਆਪਣੇ ਮਾਂ-ਬਾਪ ਦੇ ਨਾਲ ਖੇਡਦਾ। ਕਦੇ ਉੱਪਰ ਥੱਲੇ ਮਾਂ ਲੰਮੀ ਪੈ ਜਾਂਦੀ ਹੈ, ਬੱਚਾ ਕਦੇ ਇੱਧਰ ਪਲਟੀ ਮਾਰਦਾ, ਕਦੇ ਉੱਧਰ ਪਲਟੀ ਮਾਰਦਾ, ਕਦੇ ਪਿਤਾ ਦੇ ਉੱਤੇ ਖੇਡਦਾ, ਕਦੇ ਮਾਂ ਦੇ ਉੱਤੇ ਖੇਡਦਾ। ਚੌਥੇ ਪਿਆਰ ਅਪੰਨੀ ਖੇਡ। ਪੰਜਵਾਂ ਖਾਣ ਪੀਣ ਕੀ ਧਾਤ। ਜਦੋਂ ਜਰਾ ਵੱਡਾ ਹੋ ਜਾਂਦਾ ਨਾ, ਉਦੋਂ ਫਿਰ ਉਹਨੂੰ ਚੀਜ਼ਾਂ ਦੇ ਸਵਾਦ ਦਾ ਪਤਾ ਲੱਗ ਜਾਂਦਾ। ਉਹ ਕਦੇ ਕਹਿੰਦਾ ਕੁਛ ਖਾਣਾ, ਕਦੇ ਚਾਕਲੇਟ ਖਾਣੀ ਆ, ਕਦੇ ਆਈਸਕ੍ਰੀਮ ਖਾਣੀ ਆ, ਕਦੇ ਕੁਛ ਖਾਣਾ, ਕਦੇ ਕੁਛ ਖਾਣਾ। ਤੇ ਖਾਣ ਪੀਣ ਦੀ ਧਾਤ ਲੱਗ ਜਾਂਦੀ, ਉਹ ਜਵਾਨੀ ਭਰਨੀ ਸ਼ੁਰੂ ਹੋ ਜਾਂਦੀ ਹੈ, ਉਹਦਾ ਸਰੀਰ ਵਧਣਾ ਸ਼ੁਰੂ ਹੋ ਜਾਂਦਾ ਤੇ ਉਮਰ ਵਧਣੀ ਵੱਡੀ ਹੋ ਜਾਂਦੀ ਹੈ। ਛੇਵਾਂ ਕਾਮ ਨਾ ਪੁੱਛੇ ਜਾਤ। ਜਦੋਂ ਭਰ ਜਵਾਨੀ ਹੋ ਜਾਂਦੀ ਹੈ ਨਾ, ਉਦੋਂ ਫਿਰ ਐਸੀ ਅਵਸਥਾ ਬਣ ਜਾਂਦੀ ਹੈ ਕਿ ਉਹ ਹਰ ਵੇਲੇ ਐਸੇ ਧਿਆਨ ਕਰਦਾ ਕਿ ਉਹ ਜਿੰਨੇ ਵੀ ਤੁਹਾਡੇ ਤੁਸੀਂ ਜਾਣਕਾਰੀ 'ਚ ਹੋ ਕਿ ਵਿਆਹ ਸ਼ਾਦੀਆਂ ਵੀ ਕਈ ਵਾਰ ਹੁੰਦੇ ਆ, ਉਹ ਫਿਰ ਜਾਤ ਕੁਜਾਤ ਨਹੀਂ ਪੁੱਛਦੇ। ਛੇਵੇਂ ਕਾਮ ਨਾ ਪੁੱਛੇ ਜਾਤ, ਬੰਦਾ ਕਾਮ ਦੇ ਵਿੱਚ ਵਸ ਪੈ ਜਾਂਦਾ ਹੈ। ਸਤਵਾਂ ਸੰਝ ਕੀਆ ਘਰ ਵਾਸ। ਜਦੋਂ ਸੱਤਵੀਂ ਅਵਸਥਾ ਬਣਦੀ ਹੈ ਨਾ ਬੰਦੇ ਦੀ, ਤੇ ਫਿਰ ਸ਼ਾਮਾਂ ਦਾ ਵੇਲਾ ਹੋ ਜਾਂਦਾ ਜ਼ਿੰਦਗੀ ਦਾ, ਤੇ ਜ਼ਿੰਦਗੀ ਢਲਣੀ ਸ਼ੁਰੂ ਹੋ ਜਾਂਦੀ ਹੈ। ਤੇ ਫਿਰ ਹੌਲੀ ਹੌਲੀ ਸਰੀਰ ਆ ਜਿਹੜਾ, ਸੰਝ ਦਾ ਮਤਲਬ ਆ ਕਿ ਧੌਲੇ ਆਉਣੇ ਸ਼ੁਰੂ ਹੋ ਗਏ, ਬੁਢਾਪੇ ਵੱਲ ਚੱਲ ਪਿਆ। ਅੱਠਵਾਂ ਕ੍ਰੋਧ ਹੋਆ ਤਨ ਨਾਸ।
ਅੱਠਵੀਂ ਅਵਸਥਾ ਇਹ ਆ ਜਾਂਦੀ ਆ ਕਿ ਜਦੋਂ ਬੁੱਢਾ ਹੋ ਜਾਂਦਾ ਨਾ, ਉਹ ਗੁੱਸਾ ਵੀ ਜ਼ਿਆਦਾ ਆਉਂਦਾ ਤੇ ਹਰ ਇੱਕ ਦੇ ਗਲ ਪੈਂਦਾ, ਆਪ ਦੇ ਕੋਲ ਕੁਝ ਹੁੰਦਾ ਨਹੀਂ ਤੇ ਦੂਜਿਆਂ ਦੇ ਨਾਲ ਗੁੱਸਾ ਕਰਦਾ ਤੇ ਦੂਜਿਆਂ ਨਾਲ ਨਾਰਾਜ਼ ਹੁੰਦਾ ਹੈ। ਨਾਵੈ ਧੌਲੈ ਉੱਭੇ ਸਾਹ। ਜਦੋਂ ਨੌਵਾਂ ਅਵਸਥਾ ਜਿਹੜੀ ਆ ਗਈ ਨਾ, ਤੇ ਸਾਰੇ ਸਰੀਰ ਦੇ ਵਾਲ ਚਿੱਟੇ ਹੋ ਗਏ, ਧੌਲੇ ਆ ਗਏ ਸਾਰੇ ਸਰੀਰ ਤੇ, ਤੇ ਉੱਭੇ ਸਾਹ, ਜਦੋਂ ਤੁਰਨ ਲੱਗਦਾ ਉਦੋਂ ਵੀ ਸਾਹ ਚੜਦਾ, ਬਹਿਣ ਲੱਗਦਾ ਉਦੋਂ ਵੀ ਸਾਹ ਚੜਦਾ। ਤੇ ਦਸਵਾਂ ਦੱਦਾ ਹੋਆ ਸੁਆਹ। ਜਦੋਂ ਦਸਵੀਂ ਅਵਸਥਾ ਬਣ ਗਈ ਤੇ ਫਿਰ ਜਦੋਂ ਸੰਸਕਾਰ ਕਰ ਦਿੱਤਾ, ਦੱਦਾ ਹੋਆ ਸੁਆਹ, ਸੰਸਕਾਰ ਕਰ ਦਿੱਤਾ ਤੇ ਸੁਆਹ ਹੋ ਗਿਆ, ਦਸਵੀਂ ਅਵਸਥਾ ਇੱਥੇ ਆ ਗਈ। ਗਏ ਸੇ ਗੀਤ ਪੁਕਾਰੀ ਧਾ, ਫੇ ਗੀਤ ਸਾਰੇ ਹੀ ਚਲੇ ਗਏ, ਫੇ ਧਾਹਾਂ ਵੱਜਣ ਲੱਗ ਪਈਆਂ ਚਾਰ ਚਫੇਰੇ। ਉੱਡਿਆ ਹੰਸ ਦਸਾਏ ਰਾਹ, ਜਿਹੜਾ ਜਿਹੜੀ ਆਤਮਾ ਵਾ ਉਹ ਉੱਡ ਕੇ ਚਲੀ ਗਈ, ਉਹ ਆਪਣੇ ਰਸਤੇ ਦੇ ਪੈ ਗਈ। ਆਇਆ ਗਿਆ ਮੋਇਆ ਨਾਓ, ਫਿਰ ਦੁਨੀਆ ਵਿੱਚ ਕਹਿ ਲਿਆ ਫਲਾਨਾ ਆਇਆ ਸੀ, ਇੰਨੇ ਸਾਲ ਉਮਰ ਭੋਗੀ ਤੇ ਹੁਣ ਚਲੇ ਗਿਆ। ਆਇਆ ਗਿਆ, ਪਹਿਲਾਂ ਆਇਆ ਨਾ ਸੀ, ਫਿਰ ਗਿਆ ਤੇ ਹੁਣ ਮੋਇਆ ਨਾ, ਹੁਣ ਚਲੇ ਗਿਆ ਜੀ। ਪਿੱਛੇ ਪਤਲ ਸਦਿਓ ਕਾਵ, ਤੇ ਫਿਰ ਪਿੱਛੋਂ ਰਾਗੀ ਸਿੰਘਾਂ ਨੂੰ ਬੁਲਾਉਂਦੇ ਆ ਤੇ ਬੁਲਾ ਕੇ ਕੀਰਤਨ ਕਰਾਉਂਦੇ ਆ, ਕਿਉਂਕਿ ਆਖਰੀ ਜਿਹੜੀ ਅੰਤਮ ਅਰਦਾਸਾਂ ਉਹ ਕਰਨੀਆਂ ਹੁੰਦੀਆਂ। ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਿਹੜੇ ਮਨਮੁਖ ਲੋਕ ਆ ਨਾ, ਉਹ ਅੰਨ੍ਹਿਆਂ ਦਾ ਅੰਨ੍ਹਾ ਹੀ ਉਹਨਾਂ ਦਾ ਪਿਆਰ ਹੁੰਦਾ ਤੇ ਗੁਰੂ ਤੋਂ ਬਾਝ ਬਿਨਾਂ ਇਹ ਸਾਰਾ ਸੰਸਾਰ ਡੁੱਬ ਜਾਂਦਾ ਹੈ। ਜਿਹੜਾ ਗੁਰੂ ਹੈ, ਗੁਰੂ ਹੀ ਰਸਤਾ ਦਿਖਾਉਂਦਾ ਤੇ ਗੁਰੂ ਹੀ ਪਾਰ ਉਤਾਰਾ ਕਰਦਾ ਹੈ ਜੀ। ਮਹੱਲਾ ਪਹਿਲਾ। ਦਸ ਬਾਲਤਣ ਵੀਸ ਰਵਣ, ਤੀਸਾਂ ਕਾ ਸੁੰਦਰ ਕਹਾਵੈ। ਇਹਦੇ ਵਿੱਚ ਜਿਹੜਾ ਸ਼ਬਦ ਆ ਨਾ, ਇਹ ਚ ਦਸ ਦਸ ਸਾਲ ਦਾ ਦੱਸਿਆ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ। ਦਸ ਬਾਲਤਣ, ਦਸ ਸਾਲ ਤੱਕ ਬੱਚੇ ਦਾ ਬਚਪਨ ਹੁੰਦਾ। ਵੀਹ ਰਵਣ, ਵੀਹਾਂ ਸਾਲਾਂ ਤੱਕ ਨਾ ਜਵਾਨੀ ਆ ਜਾਂਦੀ ਹੈ। ਤੇ ਤੀਸਾਂ ਕਾ ਸੁੰਦਰ ਕਹਾਵੇ, ਤੀਹ ਸਾਲ ਦਾ ਜਿਹੜਾ ਅਤਿ ਸੁੰਦਰ ਹੋ ਜਾਂਦਾ, ਪੂਰੀ ਸੁੰਦਰਤਾ ਉਹਦੇ ਚਿਹਰੇ ਤੇ ਆ ਜਾਂਦੀ ਹੈ, ਜਵਾਨ ਹੋ ਜਾਂਦਾ ਹੈ। ਚਾਲੀਸੀ ਪੁਰ ਹੋਏ, ਚਾਲੀਆਂ ਸਾਲਾਂ ਦੇ ਜਦੋਂ ਹੁੰਦਾ ਹੈ ਨਾ, ਉਦੋਂ ਪੂਰਾ ਸਰੀਰ ਦੇ ਵਿੱਚ ਤਾਕਤ ਭਰ ਜਾਂਦੀ ਹੈ। ਚਾਲੀਆਂ ਸਾਲਾਂ ਤੱਕ ਜਿੰਨੀ ਸਰੀਰ ਦੀ ਤਾਕਤ ਆ ਗਈ ਆ ਗਈ, ਚਾਲੀਆਂ ਸਾਲਾਂ ਤੋਂ ਬਾਅਦ ਆ ਕੇ ਸਰੀਰ ਦੇ ਵਿੱਚ ਤਾਕਤ ਨਹੀਂ ਵੱਧਦੀ। ਪਚਾਸੀ ਪੱਗ ਖਿੱਸਾ ਹੈ, ਸੱਠੀ ਕੇ ਬੁਢੇਪਾ ਆਵੇ। ਜਦੋਂ ਪੰਜਾਹ ਸਾਲਾਂ ਦਾ ਹੋ ਜਾਂਦਾ ਨਾ, ਫਿਰ ਗਾਂਹ ਨੂੰ ਪੈਰ ਕਰਦੇ ਤੋਂ ਪੈਰ ਪਿਛਾਂਹ ਨੂੰ ਆਉਣੇ ਸ਼ੁਰੂ ਹੋ ਜਾਂਦੇ ਆ। ਸੱਠੀ ਕੇ ਬੁਢੇਪਾ ਆਵੇ, ਸੱਠਾਂ ਸਾਲਾਂ ਦੇ ਨੂੰ ਬੁਢੇਪਾ ਆ ਜਾਂਦਾ, ਧੌਲੇ ਆ ਜਾਂਦੇ, ਆਪਣੇ ਬੁਢੇਪੇ ਦੇ ਵਿੱਚ ਦਾਖਲ ਹੋ ਜਾਂਦਾ ਹੈ ਜੀ। ਸੱਤਰ ਕਾ ਮਤ ਹੀਣ, ਅੱਸੀਆਂ ਕਾ ਵਿਵਹਾਰ ਨਾ ਪਾਵੈ।
ਇਹ ਜਿਹੜਾ ਆਪਣੇ ਇੱਕ ਗੱਲ ਚੱਲਦੀ ਹੈ, ਸੱਤਰਾ ਬੱਤਰਾ ਹੋ ਗਿਆ, ਇਹਨੂੰ ਅਕਲ ਨਹੀਂ ਰਹਿ ਗਈ। ਸੱਤਰ ਕਾ ਮਤਹੀਣ। ਇਹ ਮੰਨਿਆ ਗਿਆ ਜਦੋਂ ਸੱਤਰ ਸਾਲ ਦਾ ਇਨਸਾਨ ਹੋ ਜਾਂਦਾ ਨਾ, ਉਹਦੀ ਜਿਹੜੀ ਅਕਲ ਆ ਨਾ ਉਹ ਘਟ ਜਾਂਦੀ ਹੈ, ਮੱਤ ਉਹਦੀ ਘਟ ਜਾਂਦੀ ਹੈ। ਅੱਸੀਆਂ ਕਾ ਵਿਵਹਾਰ ਨਾ ਪਾਵੇ। ਜਦੋਂ ਅੱਸੀਆਂ ਦਾ ਹੋ ਜਾਂਦਾ ਨਾ, ਫਿਰ ਉਹ ਗੱਲ ਕਰ ਕਰਕੇ ਭੁੱਲਦਾ, ਵਾਰ-ਵਾਰ ਭੁੱਲਦਾ, ਉਸ ਨੂੰ ਸੰਸਾਰਕ ਵਿਹਾਰ ਜਿਹੜੇ ਆ, ਕਾਰ ਵਿਹਾਰ ਉਹ ਨਹੀਂ ਕੀਤੇ ਜਾਂਦੇ ਉਹਦੇ ਕੋਲੋਂ ਜੀ। ਨਵੇਂ ਕਾ ਸਿਹ ਜਾਸਣੀ, ਮੂਲ ਨ ਜਾਣੈ ਅਪ ਬਲ। ਜਦੋਂ ਨੱਬਿਆਂ ਸਾਲਾਂ ਦਾ ਹੋ ਜਾਂਦਾ ਤੇ ਜਿਹੜੀ ਸੇਜ ਆ ਨਾ, ਇੱਕੋ ਹੀ ਆਸਣ ਰਹਿ ਜਾਂਦਾ ਤੇ ਮੂਲ ਨਾ ਜਾਣੈ ਅਪ ਬਲ, ਬਿਲਕੁਲ ਆਪਣੇ ਸਰੀਰ ਦੀ ਤਾਕਤ ਦਾ ਪਤਾ ਨਹੀਂ ਲੱਗਦਾ। ਆਪ ਤੇ ਉੱਠਦਾ ਵਾ ਹਿੰਮਤ ਕਰਕੇ ਜਵਾਨੀ ਵਾਲੇ ਹਿਸਾਬ ਨਾਲ, ਅੱਗੇ ਠੇਡਾ ਲਾ ਕੇ ਡਿੱਗਦਾ, ਕਦੇ ਗਿੱਟਾ ਟੁੱਟ ਗਿਆ ਕਿਸੇ ਦਾ, ਕਦੇ ਚੂਲਾ ਟੁੱਟ ਗਿਆ ਕਿਸੇ ਦਾ, ਕਿਸੇ ਦਾ ਗੋਡਾ ਟੁੱਟ ਗਿਆ, ਕਿਸੇ ਦੀਆਂ ਪਸਲੀਆਂ ਟੁੱਟ ਗਈਆਂ। ਐਸੀ ਅਵਸਥਾ ਜਾਣ ਬਣ ਜਾਂਦੀ ਹੈ ਕਿ ਮੂਲ ਨਾ ਜਾਣੇ ਆਪ, ਬਿਲਕੁਲ ਆਪਣੇ ਸਰੀਰ ਦੀ ਤਾਕਤ ਦਾ ਪਤਾ ਨਹੀਂ ਲੱਗਦਾ ਤੇ ਮਨ ਕਰਕੇ ਹਿੰਮਤ ਤੇ ਕਰਦਾ ਹੈ, ਪਰੰਤੂ ਪਤਾ ਨਹੀਂ ਲੱਗਦਾ ਤੇ ਇਸ ਕਰਕੇ ਡਿੱਗ ਡਿੱਗ ਪੈਂਦਾ ਹੈ ਜੀ। ਢੰਡੋਲਮ ਢੂੰਡਮ ਡਿਠ ਮੈਂ, ਨਾਨਕ ਜਗ ਧੂਏ ਕਾ ਧਵਲ ਹਰ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕਿ ਅਸੀਂ ਬੜਾ ਘੁੰਮ ਕੇ ਵੇਖ ਲਿਆ ਤੇ ਜਿਹੜਾ ਜ- ਇਹ ਦੁਨੀਆ ਨਾ, ਇਹ ਧੂਏ ਦਾ ਮਹਿਲ ਆ, ਇਹਦੇ ਵਿੱਚ ਹੋਰ ਕੁਛ ਨਹੀਂ ਗਾ ਤੇ ਧੂਏ ਦਾ ਮਹਿਲ ਹੀ ਹੈ, ਇਹਦੇ ਵਿੱਚ ਹੋਰ ਕੁਛ ਨਹੀਂ ਗਾ। ਜਗ ਧੂਏ ਕਾ ਪਹ- ਪਹਾੜ, ਤੂੰ ਸਾਚਾ ਕਰ ਮਾਨਿਆ ਕਿਹ ਵਿਚਾਰ। ਇਹ ਜਗ ਧੂਏ ਕਾ ਪਹਾੜ, ਤੈਂ ਸਾਚਾ ਕਰ ਮਾਨਿਆ ਕਿਹ ਵਿਚਾਰ। ਇਸ ਕਰਕੇ ਤੂੰ ਕਿਹਦਾ ਕਰਕੇ ਕਹੀ ਜਾਂਦਾ ਵਾ ਇਹ ਮੇਰਾ ਮੇਰਾ ਮੇਰਾ, ਇਹਦੇ ਧੂਏ ਦੇ ਪਹਾੜ ਵਰਗਾ, ਹਵਾ ਆਈ ਤੇ ਧੂੰਆਂ ਖਤਮ ਤੇ ਸਭ ਕੁਝ ਖਤਮ ਆ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਢੂੰਡਮ ਢੰਡੂ ਅ, ਢੰਡੋਲਮ ਢੂੰਡਮ ਡਿਠ ਮੈਂ, ਨਾਨਕ ਜਗ ਧੂਏ ਕਾ ਧਵਲ ਹਰ। ਅਸੀਂ ਬੜਾ ਅ, ਸ- ਅ, ਫਿਰ ਫਿਰ ਕੇ, ਬੜਾ ਘੁੰਮ ਘੁੰਮ ਕੇ, ਢੂੰਡ ਢੂੰਡ ਕੇ ਵੇਖ ਲਿਆ, ਪਰੰਤੂ ਇਹ ਅੰਤ ਕੱਢਿਆ ਕਿ ਜਿਹੜਾ ਜੱਗ ਹੈ, ਦੁਨੀਆ ਹੈ, ਇਹ ਧੂਏ ਦਾ ਮਹਿਲ ਹੈ, ਹੋਰ ਕੁਝ ਨਹੀਂ ਹੈ ਜੀ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਆਪ ਸ੍ਰਿਸ਼ਟ ਉਪਾਤੀ। ਹੇ ਵਾਹਿਗੁਰੂ ਅਕਾਲ ਪੁਰਖ ਜੀ, ਤੁਸੀਂ ਅਗੰਮ ਹੋ, ਤੁਸੀਂ ਅਗੰਮਤਾ ਤੋਂ ਰਹਿਤ ਹੋ, ਤੁਹਾਡੀ ਅਗੰਮਤਾ ਕੋਈ ਪਾ ਨਹੀਂ ਸਕਦਾ। ਆਪ ਸ੍ਰਿਸ਼ਟ ਉਪਾਤੀ, ਤੁਸੀਂ ਆਪ ਜਿਹੜਾ ਇਹ ਸਾਰੀ ਸ੍ਰਿਸ਼ਟੀ ਹੈ ਨਾ, ਇਹ ਤੁਸਾਂ ਹੀ ਆਪ ਉਪਾਈ ਹੈ, ਹੋਰ ਕੋਈ ਨਹੀਂ ਪਾ ਸਕਦਾ ਜੀ। ਰੰਗ ਬਰੰਗ ਅਪਾਰ ਜਨਾ, ਬਹੁ ਬਹੁ ਬਿਧ ਭਾਤੀ। ਕਈ ਤਰ੍ਹਾਂ ਦੇ ਰੰਗ ਬਣਾਤੇ। ਤੁਸੀਂ ਜਾਨਵਰਾਂ ਵੱਲ ਵੇਖਦੇ ਜੋ, ਇੱਕ ਜਾਤੀ ਦੇ ਜਾਨਵਰ ਹੁੰਦੇ ਆ, ਉਹਨਾਂ ਦੇ ਕਈ ਰੰਗ ਹੁੰਦੇ ਆ। ਇਸ ਤਰ੍ਹਾਂ ਹੀ ਇਨਸਾਨ ਆ, ਕੋਈ ਬਹੁਤ ਚਿੱਟੇ ਆ, ਕੋਈ ਬਹੁਤ ਕਾਲੇ ਆ, ਕੋਈ ਦਰਮਿਆਨੇ ਆ, ਕਈ ਤਾਂਬੇ ਰੰਗੇ ਆ, ਕਈ ਕਣਕ ਵੰਨੇ ਆ। ਇਸ ਕਰਕੇ ਬਹੁ ਬਹੁ ਬਿਧ ਭਾਤੀ, ਬੜੀਆਂ ਭਾਤਾਂ ਕਰਕੇ ਮਹਾਰਾਜ ਜੀ ਤੁਸੀਂ ਇਹ ਸ੍ਰਿਸ਼ਟੀ ਪਾਈ ਹੈ। ਰੰਗ ਪਰੰਗ ਉਪਾਰਜਨਾ, ਕਈ ਤਰ੍ਹਾਂ ਦੇ ਜਨ ਬਣਾਤੇ, ਬਹੁ ਬਹੁ ਬਿਧ ਭਾਤੀ, ਬੜੀ ਬੜੀ ਕਿਸਮ ਦੇ ਲੋਕ ਬਣਾਤੇ। ਕੋਈ ਪਤਲਾ ਬਣਾਤਾ, ਕੋਈ ਮੋਟਾ ਬਣਾਤਾ, ਕੋਈ ਮਧਰਾ ਬਣਾਤਾ, ਕੋਈ ਲੰਮਾ ਬਣਾਤਾ। ਇਸ ਕਰਕੇ ਬਹੁ ਭਾਤ ਨਾਲ ਤੁਸੀਂ ਸਾਰੀ ਸ੍ਰਿਸ਼ਟੀ ਪਾਈ ਹੈ ਜੀ। ਤੂੰ ਜਾਣ ਹੈ ਜਿਨ ਉਪਾਈਐ, ਸਭ ਖੇਲ ਤੁਮਾਤੀ। ਹੇ ਵਾਹਿਗੁਰੂ ਜੀ, ਤੁਸੀਂ ਇਹ ਜਾਣਦੇ ਕਿ ਤੁਸੀਂ ਇੰਨੀਆਂ ਕਿਸਮਾਂ ਕਿਉਂ ਬਣਾਈਆਂ, ਇੰਨੀ ਕਿਸਮਾਂ ਦੀ ਦੁਨੀਆ ਕਿਉਂ ਬਣਾਈ ਆ, ਇੰਨੇ ਰੰਗ ਕਿਉਂ ਭਰੇ ਆ, ਇਹ ਤੁਸੀਂ ਜਾਣਦੇ ਹੋ। ਸਭ ਖੇਲ ਤੁਮ ਆਤੀ, ਇਹ ਸਾਰਾ ਖੇਲ ਤੁਹਾਡਾ ਹੀ ਹੈ, ਹੋਰ ਕੋਈ ਨਹੀਂ ਕਰ ਸਕਦਾ। ਇਹ ਮਹਾਰਾਜ ਜੀ ਅਸੀਂ ਤੇ ਕਦੇ ਵੀ ਆਪ ਜੀ ਦੇ ਕੀਤੇ ਨੂੰ ਨਹੀਂ ਜਾਣ ਸਕਦੇ। ਰੰਗਾ ਰੰਗ ਰੰਗਨ ਕੇ ਰੰਗਾ, ਕੀਟ ਹਸਤ ਕਰੇ ਇੱਕ ਸੰਗਾ। ਮਹਾਰਾਜ ਜੀ ਤੁਸੀਂ ਕਈ ਰੰਗ ਬਣਾਏ ਆ ਤੇ ਕਈ ਰੰਗਾਂ ਦੀ ਤੁਸੀਂ ਸ੍ਰਿਸ਼ਟੀ ਉਪਾ ਦਿੱਤੀ ਹੈ। ਇਹ ਤੁਹਾਡਾ ਖੇਲ ਹੈ, ਅਸੀਂ ਇਸ ਨੂੰ ਕੁਛ ਨਹੀਂ ਜਾਣ ਸਕਦੇ, ਸਾਰਾ ਖੇਲ ਤੁਹਾਡਾ ਹੈ ਜੀ। ਇੱਕ ਆਵੇ ਇੱਕ ਜਾਹੇ ਉਠ, ਬਿਨ ਨਾਵੈ ਮਰ ਜਾਤੀ। ਇਹ ਜਿਹੜੀ ਦੁਨੀਆ ਹੈ ਨਾ, ਇਹਦੇ 'ਚ ਆਵਣ ਜਾਣ ਦਾ ਹੁਕਮ ਤਿਸੇ ਕਾ ਹੁਕਮ ਬੁੱਝ ਸਮਾਵੇਂਗੇ, ਬਹੁ ਹਮ ਕਾਹੇ ਆਵੇਂਗੇ। ਇਹਦੇ ਵਿੱਚ ਕੋਈ ਆਈ ਜਾਂਦੇ ਆ, ਕੋਈ ਜਾਈ ਜਾਂਦੇ ਆ, ਨਵੇਂ ਪੱਤੇ ਲੱਗਦੇ ਆ, ਪੁਰਾਣੇ ਪੱਤੇ ਝੜਦੇ ਜਾਂਦੇ, ਜਿਸ ਤਰ੍ਹਾਂ ਦਰਖਤਾਂ ਦੇ। ਇਸ ਤਰ੍ਹਾਂ ਹੀ ਦਾਦਾ ਚੜ੍ਹਾਈ ਕਰ ਜਾਂਦਾ, ਪੋਤਰਾ ਜੰਮ ਪੈਂਦਾ, ਪੜਪੋਤਰਾ ਜੰਮ ਪੈਂਦਾ, ਇਸ ਤਰ੍ਹਾਂ ਵਾਰੀ-ਵਾਰੀ ਸਾਰੇ ਤੁਰੇ ਜਾਂਦੇ ਆ। ਇੱਕ ਆਵੇ ਇੱਕ ਜਾਹੇ ਉੱਠ, ਬਿਨ ਨਾਵੈ ਮਰ ਜਾਤੀ। ਪਰੰਤੂ ਜਿਹੜੇ ਨਾਂ ਨਹੀਂ ਨਾ ਜਪਦੇ, ਉਹ ਮਰਦੇ ਮਰ ਮਰ ਜੰਮੇ ਜੰਮੇ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ। ਜਿਹੜੇ ਨਾਮ ਨਹੀਂ ਨਾ ਜਪਦੇ, ਜੰਮ ਜੰਮ ਮਰੇ ਮਰੇ ਫਿਰ ਜੰਮੇ, ਉਹ ਫਿਰ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਆ। ਤੇ ਜਿਹੜੇ ਗੁਰਮੁਖ ਨਾਮ ਜਪਦੇ ਆ, ਉਹ ਫਿਰ ਜਨਮ ਮਰਨ ਦੁਹੁ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਜਿਹੜੇ ਨਾਮ ਨਹੀਂ ਜਪਦੇ ਉਹ ਤੇ ਮਰਦੇ ਜੰਮਦੇ ਰਹਿੰਦੇ ਨੇ। ਜਿਹੜੇ ਗੁਰਮੁਖ ਆ, ਜਿਹੜੇ ਸੰਤ ਪੁਰਸ਼ ਆ, ਉਹ ਆਉਂਦੇ ਆ ਤੇ ਆ ਕੇ ਲੋਕਾਂ ਨੂੰ ਜੀ ਜੀ ਜਿਹੜੇ ਜੀਵ ਆ ਉਹਨਾਂ ਨੂੰ ਭਗਤੀ ਦਾ ਦਾਨ ਦਿੰਦੇ ਆ ਤੇ ਆਪ ਦੇ ਸੰਸਾਰ ਦੇ ਵਿੱਚੋਂ ਆਪਣੀ ਮਰਜ਼ੀ ਨਾਲ ਆਉਂਦੇ ਤੇ ਮਰਜ਼ੀ ਨਾਲ ਜਾਂਦੇ ਹਨ ਜੀ। ਗੁਰਮੁਖ ਰੰਗ ਚ ਲੂਲਿਆ, ਰੰਗ ਹਰ ਰੰਗ ਰਾਤੀ। ਜਿਹੜੇ ਗੁਰਮੁਖ ਆ ਨਾ, ਉਹਨਾਂ ਨੂੰ ਗਾੜਾ ਰੰਗ ਲੱਗ ਜਾਂਦਾ। ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵੀ ਨ ਲਾਗੈ ਦਾਗਾ। ਉਹਨਾਂ ਨੂੰ ਗੂੜਾ ਰੰਗ ਲੱਗਾ ਹੁੰਦਾ, ਇਸ ਕਰਕੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਹਰੀ ਦੇ ਰੰਗ ਵਿੱਚ ਸਦਾ ਰੱਤੇ ਰਹਿੰਦੇ। ਹਰ ਰੰਗ ਰੰਗ ਹਰ ਰੰਗ ਰਾਤੀ, ਉਹ ਹਰੀ ਦੇ ਰੰਗ ਵਿੱਚ ਰੱਤੇ ਹੋਏ ਹਨ। ਰੱਤਾ ਇਸ ਕਰਕੇ ਕਿਹਾ ਜਾਂਦਾ ਕਿ ਖੂਨ ਆ ਜਿਹੜਾ, ਸਾਡੇ ਖੂਨ ਦਾ ਰੰਗ ਲਾਲ ਹੈ, ਇਹਨੂੰ ਰਤ ਕਹਿੰਦੇ ਨੇ, ਤੇ ਰਤ ਰਤ ਵਰਗਾ ਰੰਗ ਹੈ ਜਿਹੜਾ ਉਹਨੂੰ ਲਾਲ ਕਹਿੰਦੇ ਨੇ। ਤੇ ਗੁਰਮੁਖ ਲਾਲੋ ਲਾਲ ਹੈ, ਸੱਚੇ ਰਤਾ ਸੱਚ। ਇਸ ਕਰਕੇ ਗੁਰਮੁਖ ਆ ਜਿਹੜੇ ਉਹ ਗਾੜੇ ਰੰਗ ਲਾਲ ਰੰਗ ਦੇ ਵਿੱਚ ਰੱਤੇ ਜਾਂਦੇ ਹਨ ਜੀ। ਸੋ ਸੇਵੋ ਸਤ ਨਿਰੰਜਨੋ, ਹਰ ਪੁਰਖ ਬੇਧਾਤੀ। ਹੇ ਉਸ ਗੁਰਮੁਖੋ, ਉਸੇ ਦੀ ਆਰਾਧਨਾ ਕਰੋ। ਸੱਚਾ ਨਿਰੰਜਨ ਆ ਜਿਹੜਾ ਕਾਲਖ ਤੋਂ ਰਹਿਤ ਆ, ਮੈਲਾ ਕਦੇ ਨਾ ਹੋਵੀ ਨਾ ਲੱਗੈ ਦਾਗਾ, ਜਿਹੜਾ ਕਦੇ ਮੈਲਾ ਨਹੀਂ ਹੁੰਦਾ ਤੇ ਕਦੇ ਉਹਨੂੰ ਦਾਗ ਨਹੀਂ ਲੱਗਦੇ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਜਿਸ ਤਰ੍ਹਾਂ ਜਿਹੜੀ ਮੁਰਗਾਈ ਹੈ ਨਾ, ਪਾਣੀ ਵਿੱਚ ਰਹਿ ਕੇ ਪਾਣੀ ਤੋਂ ਨਿਰਾਲਮ ਰਹਿੰਦੀ ਹੈ। ਜਿਹੜਾ ਕਲਮ ਕਮਲ ਹੈ ਨਾ, ਕਮਲ ਵੀ ਨਿਰਲੇਪ ਰਹਿੰਦਾ, ਪਾਣੀ ਵਿੱਚ ਰਹਿ ਕੇ ਵੀ ਉਹਦੀਆਂ ਜੜ੍ਹਾਂ ਪਾਣੀ 'ਚ ਨਹੀਂ ਲੱਗੀਆਂ ਹੁੰਦੀਆਂ, ਭਾਵੇਂ ਉਹ ਪਾਣੀ ਤੋਂ ਬਿਨਾਂ ਮਰ ਜਾਂਦਾ ਹੈ। ਤੁਸੀਂ ਇਸ ਕਰਕੇ ਉਹ ਸਤ ਨਿਰੰਜਨ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਜਿਹੜਾ ਅੰਜਨ ਹੁੰਦਾ ਕਾਲਖ, ਜਿਹੜਾ ਨਿਰੰਜਨ ਹੈ ਉਹਦੇ ਤੋਂ ਰਹਿਤ, ਸੋ ਸੇਵੋ ਸਤ ਨਿਰੰਜਨੋ ਹਰ ਪੁਰਖ ਵਿਧਾਤੀ, ਉਹ ਸਾਡਾ ਪੁਰਖ ਵਿਧਾਤਾ ਹੈ, ਹੋਰ ਕੋਈ ਨਹੀਂ ਹੈ। ਉਸੇ ਨੇ ਸਾਨੂੰ ਮਰਨ ਲਿਖਾਏ ਮੰਡਲ ਮੈਂ ਆਏ ਜੀਵਨ ਸਾਜੇ ਮਾਈ, ਉਹਨੇ ਸਾਡਾ ਮਰਨਾ ਲਿਖ ਕੇ ਸਾਨੂੰ ਇਸ ਸੰਸਾਰ ਵਿੱਚ ਭੇਜਿਆ ਤੇ ਸਾਡੇ ਜੀਵਨ ਦੀ ਸਾਜਨਾ ਕੀਤੀ ਹੈ। ਉਹ ਪੁਰਖ ਵਿਧਾਤਾ ਹੈ ਜੀ। ਤੂੰ ਆਪੇ ਆਪ ਸੁਜਾਨ ਹੈ ਵੱਡ ਪੁਰਖ ਵਡਾਤੀ। ਹੇ ਵਾਹਿਗੁਰੂ ਜੀ, ਤੁਸੀਂ ਆਪ ਸੁਜਾਨ ਚੰਗੇ ਪੁਰਖ ਹੋ, ਆਪ ਹੀ ਸੋਹਣੇ ਪੁਰਖ ਹੋ ਤੇ ਵੱਡ ਪੁਰਖ ਵਡਾਤੀ, ਬਹੁਤ ਵੱਡੇ ਪੁਰਖ ਹੋ ਤੇ ਤੁਹਾਡਾ ਵੱਡੀ ਹੋ ਵੱਡਾ ਅਪਾਰ ਤੇਰਾ ਮਰਤਬਾ, ਰੰਗ ਪਰੰਗ ਅਨੇਕ ਨਾ ਜਾਪਨ ਕਰਤਬਾ, ਜੀਆਂ ਅੰਦਰ ਜੀਓ ਸਭ ਕੁਝ ਜਾਣ ਲਾ, ਸਭ ਕੁਝ ਤੇਰੇ ਵਾਸਤੇ ਤੇਰਾ ਘਰ ਭਲਾ। ਮਹਾਰਾਜ ਜੀ, ਤੇਰਾ ਹੀ ਸਭ ਕੁਝ ਵੱਡਾ ਹੈ ਤੇ ਤੁਸੀਂ ਵੱਡੇ ਪੁਰਖ ਹੋ ਜੀ। ਜੋ ਮਨ ਚਿਤ ਤੁਧ ਧਿਆਏ ਦੇ ਮੇਰੇ ਸੱਚਿਆ, ਬਲ ਬਲ ਹੋ ਤਿਨ ਜਾਤੀ। ਹੇ ਅਕਾਲ ਪੁਰਖ ਵਾਹਿਗੁਰੂ ਸੱਚਿਆ, ਜਿਹੜੇ ਮਨ ਚਿੱਤ ਕਰਕੇ ਤੈਨੂੰ ਧਿਆਉਂਦੇ ਆ ਨਾ, ਅਸੀਂ ਉਹਨਾਂ ਤੋਂ ਬਲ ਬਲ ਜਾਣੇ, ਬਲਿਹਾਰ ਜਾਂਦੇ ਹਾਂ, ਐਸੇ ਪੁਰਖਾਂ ਦੇ ਬਲਿਹਾਰ ਜਾਂਦੇ ਹਾਂ। ਅੱਜ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦਾ ਸ਼ਹੀਦੀ ਦਾ ਦਿਨ ਦਿਨ ਹੈ। ਉਹਨਾਂ ਦਾ ਅੱਜ ਕੱਲ੍ਹ ਦਿਨ ਸੀ ਤੇ ਉਸ ਦਿਨ ਨੂੰ ਅਸੀਂ ਵਾਰ-ਵਾਰ ਵਾਰ-ਵਾਰ ਨਮਸਕਾਰ ਕਰਦੇ ਹਾਂ, ਨਮਸਕਾਰ ਕਰਦੇ ਹਾਂ ਤੇ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਕੱਲ੍ਹ ਉਹਨਾਂ ਦਾ ਜਿਹੜਾ ਸ਼ਹੀਦੀ ਦਾ ਦਿਵਸ ਸੀ ਤੇ ਹੁਣ ਅੱਜ ਇਹਨਾਂ ਦੀ ਜਿਹੜਾ ਅੱਜ ਹੈ, ਅੱਜ ਉਹਨਾਂ ਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਹਨਾਂ ਦਾ ਸ਼ਹੀਦੀ ਦਿਵਸ ਹੈ। ਉਹਨਾਂ ਨੇ ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਤੇ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਕਲੋ ਵੱਡੋ ਕਲੂ ਮੈਂ ਸਾਕਾ, ਤਿਲਕ ਜਚੂ ਜੰਜੂ ਰਾਖਾ ਪ੍ਰਭ ਤਾਕਾ। ਤਿਲਕ ਦੇ ਜੰਜੂ ਦੀ ਰੱਖਿਆ ਹੇਤ ਉਹਨਾਂ ਨੇ ਆਪਣਾ ਸਿਰ ਕਟਾਇਆ ਤੇ ਹਿੰਦੂ ਧਰਮ ਦੀ ਰੱਖਿਆ ਕੀਤੀ, ਸੋ ਬਲੀਦਾਨ ਦਿੱਤਾ ਆਪਣੇ ਸਿਰ ਦਾ ਤੇ ਆਪ ਸ਼ਹੀਦੀ ਪ੍ਰਾਪਤ ਕੀਤੀ। ਇੱਕ ਵੱਡੀ ਗੱਲ ਇਹ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਹੈ ਨਾ ਜਿਹੜੇ, ਸਾਰੇ ਦੁਨੀਆ ਦੇ ਜੋ ਪੈਗੰਬਰ ਹੋਏ, ਜੋ ਵੀ ਵੱਡੇ ਵੱਡੇ ਲੋਕ ਹੋਏ, ਜੋ ਮਹਾਂਪੁਰਸ਼ ਹੋਏ ਆ, ਸਾਰਿਆਂ ਦਾ ਸੰਸਕਾਰ ਇੱਕ ਜਗ੍ਹਾ ਹੋਇਆ ਜਾਂ ਕਬਰ ਇੱਕ ਜਗ੍ਹਾ ਹੋਈ ਜਾਂ ਦਫਨਾਏ ਇੱਕ ਜਗ੍ਹਾ ਗਏ ਆ। ਇੱਕ ਸ੍ਰੀ ਤੇਗ ਬਹਾਦਰ ਸਾਹਿਬ ਹਨ ਜਿਨ੍ਹਾਂ ਦੇ ਦੋ ਸੀਸ ਗੱਜ ਬਣੇ ਹਨ, ਉਹਨਾਂ ਦੇ ਸੀਸ ਦਾ ਉਹਨਾਂ ਦਾ ਸੰਸਕਾਰ ਦੋ ਜਗ੍ਹਾ ਹੋਇਆ ਹੈ।
ਧੜ ਦਾ ਸੰਸਕਾਰ ਉਹਨਾਂ ਸੀਸਗੰਜ ਸਾਹਿਬ ਦਿੱਲੀ ਵਿਖੇ ਹੋਇਆ ਹੈ ਤੇ ਸੀਸ ਦਾ ਸੰਸਕਾਰ ਜਿਹੜਾ ਉਹ ਆਨੰਦ ਆਨੰਦਪੁਰ ਸਾਹਿਬ ਵਿਖੇ ਹੋਇਆ ਹੈ। ਇਸ ਕਰਕੇ ਉਹਨਾਂ ਦੇ ਦੋ ਗੁਰਦੁਆਰਾ ਸਾਹਿਬਾਨ ਜਿਹੜੇ ਸੁਸ਼ੋਭਿਤ ਹਨ, ਗੁਰਦੁਆਰਾ ਸੀਸਗੰਜ ਸਾਹਿਬ। ਸੋ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਤੂੰ ਆਪੇ ਆਪ ਸੁਜਾਨ ਹੈ, ਵੱਡ ਪੁਰਖ ਵਡਾਤੀ, ਜੋ ਮਨ ਚਿੱਤ ਤੁਧ ਧਿਆਏ ਦੇ ਮੇਰੇ ਸੱਚਿਆ, ਬਲ ਬਲ ਹਉ ਤਿਨ ਜਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।